ਦੁਨੀਆ ਮੈਂ ਟੇਪਰ ਲੰਘਦੇ ਆਣੀਆਂ ਇਹ ਆਪਨੇ ਕੋਈ ਕੈਮਰੇ ਵੀ ਚਲਦੇ ਆ ਕੈਮਰਿਆਂ ਤੇ ਕੱਢ ਲਓ ਮੇਰੇ ਕੈਮਰੇਆਂ ਦੀਆਂ ਮਾੜੀਆਂ ਜਿਹੜੀਆਂ ਪੁਲ ਦੇ ਉੱਤੋਂ ਲੰਘਦੀਆਂ ਇੱਧਰ ਨੂੰ ਪਈਆਂ ਨੇ ਜਿਹੜਾ ਪਰ੍ਹਾਂ ਨੂੰ ਲੰਘਦੀਆਂ ਤਾਂ ਦੱਸ ਦਿਓ ਸ਼ਰੇ ਆਮ ਤੁਸੀਂ ਦੋ ਇੱਕ ਘਰੀਕੇ ਵਾਲੇ ਤਰਨਤਾਰਨ ਜਿਹੜਾ ਗਰਦੀਪੁਰ ਆਈ ਬਈ ਖਾਣੇਦਾਰਾ ਉਰਾ ਗੱਲ ਸੁਣ ਤੁਸੀਂ ਆ ਲਈ ਜਾਂ ਲੋ ਬਹੁਤ ਰੋਜਪੁਰ ਦੀ ਪੁਲਿਸ ਖੜੀ ਏ ਆਓ ਸਾਹਮਣੇ ਵੇਖੋ ਜੇ ਨਹੀਂ ਚੱਲਦੀਆਂ ਪਈਆਂ ਤਾਂ ਦੱਸ ਦਿਓ ਚਲਦੀਆਂ ਪਈਆਂ ਨੇ ਇਧਰ ਆਣ ਕੇ ਬਿਆਨ ਲੈ ਵੀ ਥਾਣੇਦਾਰ ਦੇ ਨਿਯਾਇਜ਼ ਮੈਨਿੰਗ ਹੋ ਰਹੀ ਜਾਂ ਨਹੀਂ ਹੋ ਰਹੀ ਲੈ ਨਜਾਇਜ਼ ਨੇ ਪਿਆਰ ਸਰ ਜਿੰਨੇ ਮਰਜ਼ੀ ਲੈ ਬਿਆਨ ਦੇ ਨੀ ਕੋਈ ਗੱਲ ਤੁਸੀਂ ਇੰਨਾ ਗੱਲ ਦੱਸਦੇ ਹੋ ਕਿ ਮਾਈਨਿੰਗ ਹੋ ਰਹੀ ਹੈ ਨਾ ਮੈਂ ਨਹੀਂ ਕੋ ਰੋਈ ਪਰ ਸਾਡੇ ਕੋਲੋਂ ਨਹੀਂ ਜੰਨਗੇ ਮੈਨੂੰ ਇੱਕ ਗੱਲ ਦੱਸੋ ਆ ਪੌਪ ਫੌਕ ਲਾਈਨ ਲੱਗੀ ਟਰਾਲੀਆਂ ਭਰਦੀ ਪਈ ਹੈ ਜਾਂ ਨਹੀਂ ਭਰਦੀ ਪਈ ਟਰਾਲੀਆਂ ਭਰ ਰਹੀਆਂ ਹਨ ਪਰ ਲੇਕਨ ਸਰ ਸਾਡੇ ਕੋਲੋਂ ਕੋਈ ਨਹੀਂ ਜੰੰਗੀ ਜੇ ਸਾਡੇ ਕੋਲੋਂ ਲੰਗਦੀ ਆ ਅਸੀਂ ਰੋਕਦੇ ਉਹਨਾਂ ਨੂੰ ਪੁੱਛਿਆ ਪੁੱਛਿਆ ਉਹ ਏਰੀਆ ਜਿਹੜਾ ਜੀਰੇ ਹਲ ਕਹਿੰਦਾ ਪਿੰਡਾ ਜੀਰੇ ਦਾ ਪਿੰਡਾ ਜੀ ਆਪ ਵੀ ਆ ਗੁਰਦੀਪ ਸਿੰਘ ਗਰਦੀਬਾ ਆਇਰ ਪੜਾ ਜਾ ਨਾਕਾ ਵਾਹੇ ਆ ਵੀ ਜੀਰੇ ਚ ਪੈਂਦਾ ਵਾ ਨਾਕਾ ਏਰੀਆ ਦੇ ਆ ਵੀ ਫਲੋਇਪੁਰਦਾ ਹੀ ਆ ਤੇ ਫਿਰ ਤੁਸੀਂ ਮੈਨੂੰ ਦੱਸੋ ਕਿ ਸਾਹਮਣੇ ਤੁਸੀਂ ਵੇਖੀ ਜਾਂਦੇ ਹੋ ਆ ਤੁਹਾਡਾ ਨਾਕਾ ਲੱਗਾ ਆ ਸਾਹਮਣੇ ਨਮਾਇੰਗ ਹੋਦੀ ਪਈ ਆ ਇੱਕ ਬੰਨੇ ਇੱਕ ਬੰਤ ਬੰਨੇ ਮੁੱਖ ਮੰਤਰੀ ਤੇ ਡੀਜੀਪੀ ਕਹਿੰਦੇ ਅਸੀਂ ਇਹ ਨਾ ਚਿੱਟਾ ਵਿਕਨ ਦਈਏ ਨਾ ਨਯਾਇਜ ਰੇਤਾ ਸਾਡੇ ਵਾਲੇ ਪਾਸੇ ਸਰ ਨੰਗਦੀਆਂ ਨਹੀਂ ਹੋ ਰਹੀਆਂ ਜੀ ਤੁਸੀਂ ਧੀਰੇ ਵੱਲੋਂ ਡਿਊਟੀ ਲੱਗੀ ਦੱਸੋ ਬਈ ਨਜਾਇਜ਼ ਮੈਣੀ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਕੋਕ ਲੇਨ ਚਲਦੀ ਧੀਦੀ ਹੈ ਜਾਂ ਨਹੀਂ ਧੀਦੀ ਚਲਦੀ ਪਈ ਹੈ ਨਾ ਲੈ ਵੀ ਇਹਨਾਂ ਦੇ ਬਿਆਨ ਪੌਕਲਾਈਨ ਵੀ ਚੱਲ ਰਹੀ ਏ ਟਰਾਲੀਆਂ ਵੀ ਭਰਦੇ ਪੈਣ ਦੱਸੋ ਚੱਲ ਰਹੀ ਏ ਜਾਂ ਨਹੀਂ ਚੱਲ ਰਹੀ ਤਾਂ ਬੋਲ ਦੇਣੀ ਏ ਮੈਂ ਡੀ.ਐਸ.ਪੀ ਨੂੰ ਪਾਟਿਆ ਵੀਡੀਓ ਮੁੜ ਕੇ ਜਵਾਬ ਦੇਉ ਤੁਸੀਂ ਅਹੀ ਤੇ ਸਰ ਐਕਸ਼ਨ ਜਿਹੜਾ ਆਉਣਾ ਉਹ ਤੁਹਾਡੇ ਤੇ ਆਉਣਾ ਹੈ ਸਾਹਮਣੇ ਬੈਠੇ ਤੁਹਾਡੇ ਕੈਮਰੇ ਜੇ ਤੁਹਾਡੀਆਂ ਅੱਖਾਂ ਦੇ ਕੈਮਰੇ ਨਹੀਂ ਕੰਮ ਕਰਦੇ ਭਾ ਅੱਖਾਂ ਦੇ ਕੈਮਰੇ ਵਿੱਚ ਮਾਈਨਿੰਗ ਹੋ ਜਾਂਦੀ ਹੈ ਫਿਰ ਦੱਸੋ ਹੋਰ ਕਿਵੇਂ ਤੁੰਦੀ ਐਮ.ਐਲ.ਏ ਸਾਹਿਬ ਕਿਉਂ ਗਰਮ ਹੋਈ ਜਾਂਦੇ ਨਹੀਂ ਨਹੀਂ ਯਾਰ ਤੁਸੀਂ ਦੱਸੋ ਜੇ ਤਾਂ ਮਾਈਨਿੰਗ ਨਹੀਂ ਚੱਲਦੀ ਤਾਂ ਦੱਸੋ ਮਾਰੇ ਇਹ ਤਾਂ ਕਿੰਨੇ ਹੋ ਰਹੀ ਆ ਪਰ ਨਹੀਂ ਨਹੀਂ ਤੁਹਾਡੇ ਨਾਕੇ ਤੋਂ ਰੁਕ ਨਹੀਂ ਤੁਹਾਡੇ ਨਾਕੇ ਤੋਂ 1 ਮਿੰਟ ਮੈਂ ਐਸਐਸਪੀ ਫਰੋਜਪੁਰ ਨੂੰ ਵੀਡੀਓ ਪਾਈਆਂ ਤੁਹਾਡੀਆਂ ਇਧਰੋਂ ਲੰਘਦੀਆਂ ਪਈਆਂ ਨੇ ਟਿੱਪਰ ਲੰਘਦੇ ਪਈਆਂ ਰਾਤ ਨੂੰ ਨਹੀਂ ਸਰ ਅਸੀਂ ਤੁਹਾਨੂੰ ਮੈਂ ਅਸੀਂ ਸਨੇਦਾਰਾ ਤੈਨੂੰ ਵੀਡੀਓ ਵਿਖਾਉਣਾ ਇਹ ਕਿਹੜੀ ਗੱਲ ਆ ਤੂੰ ਕਹਿੰਦਾ ਸਾਡੇ ਕੈਮਰੇ ਲੱਗੇ ਨੇ ਮੈਂ ਤੈਨੂੰ ਵੀਡੀਓ ਵਿਖਾਉਣਾ ਮੈਂ ਐਸਐਸਪੀ ਨੂੰ 1 ਮਿੰਟ ਯਾਰ ਮੈਂ ਨਹੀਂ ਤਾਂ ਮੈਂ ਨਹੀਂ ਤਾਂ ਜੀਰੇ ਏਰੀਆ 'ਚ ਹੋ ਰਹੀ ਆ ਇਰੇ ਏਰੀਏ ਤੋਂ ਤਰਨਤਰ ਨੂੰ ਜਾ ਰਿਹਾ ਬਠਿੰਡੇ ਜੀ ਨੂੰ ਜਾ ਰਿਹਾ ਆਲੇ ਤੈਨੂੰ ਹੁਣੇ ਤੁਹਾਡੇ ਐਸਐਸਪੀ ਨੂੰ ਭੇਜ ਗਿਆ ਟਿਆ ਉਸੀ ਆਇਆ ਤੁਹਾਡਾ ਯਾਰ ਜਮਾਂ ਧੱਕਾ ਕਰੋ ਕਿ ਐਮਐਲਏ ਤੁਹਾਨੂੰ ਜੋ ਨਰੇਸ਼ ਕੁਟਾਰੀਆ ਕਹੀ ਜਾਂਦਾ ਉਵੇਂ ਕੀਤੀ ਜੋ ਆਲੇ ਮੈਂ ਬਕਾਇਦਾ ਲੋਕੇਸ਼ਨ ਪਾਈ ਆ ਆ ਲੋਕੇਸ਼ਨ ਠੀਕ ਆਜ ਆ ਖੱਡ ਚੱਲਦੀ ਪਈ ਏ ਸ਼ਰੇਆਮ ਲੈ ਦੱਸ ਆਲੇ ਆ ਤੁਹਾਡੇ ਵਾਲਾ ਕੋਲੀ ਏ ਕਿਸੇ ਹੋਰ ਦਾ ਤਾਂ ਨਹੀਂ ਵੇਖਲਾ ਆਲੇ ਆ ਸਭ ਟੇਪਰ ਤੁਹਾਡੇ ਪੁੱਲ ਤੋਂ ਲੰਘਦੇ ਪਏ ਆ ਤੁਸੀਂ ਕਿਹਨੇ ਲੰਘਦੇ ਨਹੀਂ ਪਏ ਲੈ ਨੀ ਨੀਰ ਗਰਦੀ ਨਾ ਕਰੋ ਮੈਂ ਜੇ ਆਪਦੀ ਇੱਥੇ ਆ ਗਿਆ ਮੈਂ ਖੱਡੇ ਤੇ ਵੀ ਜਾਉ ਹੁਣ ਤੁਸੀਂ ਆਪ ਇੱਕ ਮਿੰਟ ਤੁਸੀਂ ਇੱਕ ਮਿੰਟ ਤੁਸੀਂ ਇਨਫੋਰਮੇਸ਼ਨ ਗਰਦੀਪ ਇੱਥੇ ਆ ਵੀ ਅਧਿਕਾਰੀ ਸਾਹਿਬ ਇੱਧਰ ਆਓ ਇੱਧਰ ਆਹ ਵੇਖ ਲਓ ਭਗਵੰਤ ਮਾਨ ਜੀ ਆਹ ਲਾਦਨੇ ਪੁਲਿਸ ਦੇ ਆ ਨਾਕਾ ਲਾਇਆ ਤੁਸੀਂ ਇੱਥੋਂ ਹੀ ਜਿੱਟਾ ਲੰਘਦਾ ਹੈ ਇੱਥੋਂ ਹੀ ਰੇਤਾ ਲੰਘਦੀ ਏ ਇੱਥੇ ਹੀ ਸਾਰਾ ਕੁਝ ਹੁੰਦਾ ਹੈ ਔਰ ਤੁਸੀਂ ਕਹਿੰਦੇ ਕਿ ਸਰਕਾਰ ਜਿਹੜੀ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ ਕੀ ਵਧੀਆ ਕੰਮ ਕਰ ਰਹੀ ਹੈ ਆ ਰੋਜ਼ ਗੈਂਗਸਟਰ ਧਮਕੀਆਂ ਦਿੰਦੇ ਨੇ ਮੈਂ ਜਿੰਨੀ ਆ ਵੀਡੀਓ ਪਾਉਣਾ ਮੈਨੂੰ ਥ੍ਰੈਟ ਕਾਲਾਂ ਆਉਂਦੀਆਂ ਨੇ ਕਿ ਤੈਨੂੰ ਜਾਨੋਂ ਮਾਰ ਦੇਵਾਂਗੇ ਪਰ ਗੱਲ ਇਹ ਹੈ ਕਿ ਪੰਜਾਬ ਦੇ ਮੁੱਦੇ ਲੈ ਕੇ ਪੰਜਾਬ ਦੀ ਰਡਾਈ ਲੈ ਕੇ ਅਸੀਂ ਇੱਥੇ ਤਰ੍ਹਾਂ ਲੜਦੇ ਰਹਾਂਗੇ ਆ ਤੁਹਾਡੀ ਪੁਲਿਸ ਹੀ ਦੇਖ ਰਹੀ ਹੈ ਕਿ ਮੈਨਿੰਗ ਚੱਲਦੀ ਹੈ ਤੁਹਾਡੀ ਪੁਲਿਸ ਹੀ ਤੁਹਾਨੂੰ ਦੱਸ ਰਹੀ ਹੈ ਸਾਰਾ ਕੁਝ ਆ ਬਕਾ ਮੈਂ ਫੇਰ ਇੱਕ ਵਾਰ ਫੇਰ ਕਵਾਂਗਾ ਕਿ ਇੱਕ ਵਾਰ ਫੇਰ ਵਿਖਾਇਆ ਜਾਵੇ ਜ਼ੂਮ ਕਰਕੇ ਕਿ ਪੁਲਿਸ ਦੇ ਸਾਹਮਣੇ ਚੱਲ ਰਿਹਾ ਹੈ ਬਣਾ ਦੇ ਉੱਤੇ ਖੜੀਆਂ ਨੇ ਭਰੀਆਂ ਨੇ ਖੜੀਆਂ ਬਣਾ ਦੇ ਉੱਤੇ ਤੁਸੀਂ ਰੋਜ਼ ਇੱਥੇ ਡਿਊਟੀ ਤੇ ਹੁੰਦੇ ਮੈਂ ਤਾਂ ਅੱਜ ਲੰਘਿਆ ਤੁਸੀਂ ਕਦੀ ਐਸਐਸਓ ਡੀਐਸਪੀ ਵੀਰ ਨਾਲ ਫੋਟੋ ਵਾਲਿਆਂ ਨੂੰ ਨਹੀਂ ਦੱਸਿਆ ਹੋਰ ਡੀਜੀਪੀ ਸਾਹਿਬ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜੇ ਕੈਮਰੇ ਲੱਗੇ ਆ ਇਹ ਫਰਜੀ ਕੈਮਰੇ ਨੇ ਫਰਜੀ ਕੈਮਰੇ ਨੇ ਇਹ ਜਿਹੜੇ ਇਹਨਾਂ ਦੀਆਂ ਅੱਖਾਂ ਦੇ ਉੱਤੇ ਜਿਹੜੇ ਸਰਕਾਰ ਦੇ ਘੋਪੇ ਜੜੇ ਹੋਏ ਐ ਐਮਐਲਏ ਨਰੇਸ਼ ਕੁਟਾਰਗਿਆ ਦੇ ਉਦੋਂ ਭੱਲਰ ਮੰਤਰੀ ਦੇ ਚੜੇ ਹੋਏ ਆ। ਔਰ ਇਸ ਕਰਕੇ ਮੈਂ ਬੇਨਤੀ ਕਰਦਾ ਪੁਲਿਸ ਵਾਲੇ ਵਿਚਾਰੇ ਤਾਂ ਨਹੀਂ ਕੁਝ ਕਰਦੇ। ਅੱਗੇ ਉਹ ਲਾਲਪੁਰੇ ਦਾ ਜੀਜਾ ਵੇਚਦਾ ਸੀ ਰੇਤਾ। ਤੇ ਤੁਸੀਂ ਚੁੱਕ ਕੇ ਉੱਥੇ ਐਸਐਸਪੀ ਬਦਲਤਾ। ਇਹ ਵਿਚਾਰੇ ਮੂਰਖਦਰਸ਼ਨ ਬਣ ਕੇ ਸਾਹਮਣੇ ਵੇਦੇ ਰਹਿੰਦੇ ਨੇ ਕਿ ਮੈਨਿਕ ਹੁੰਦੀ ਹੀ ਹੋਈ ਜਾਵੇ। ਇਸ ਕਰਕੇ ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਜਰੂਰ ਕੋਈ ਨਾ ਕੋਈ ਐਕਸ਼ਨ ਲਵੋ। ਨਹੀਂ ਤਾਂ ਮੈਂ ਇਸ ਤੋਂ ਵੱਡਾ ਐਕਸ਼ਨ ਜਿਹੜਾ ਅਸੀਂ ਲਾਵਾਂਗੇ ਪਿੰਡਾਂ ਦੇ ਪਿੰਡ ਜਿਹੜੇ ਲੈ ਕੇ ਇਹਨਾਂ ਖੱਡਿਆਂ ਤੇ ਵਾਵਾਂਗੇ ਔਰ ਜਿੰਨਾ ਚਿਰ ਨਜਾਇਜ਼ ਮੈਨਿੰਗ ਜੀਰੇ ਹਲਕੇ ਤੋਂ ਚਿੱਟਾ ਤੇ ਨਜਾਇਜ਼ ਮੈਨਿੰਗ ਬੰਦ ਨਹੀਂ ਹੁੰਦੀ ਉਹਨਾਂ ਚਿਰ ਸੁੱਖ ਦਾ ਸਾਹ ਨਹੀਂ ਲਾਵਾਂਗੇ ਔਰ ਮੈਨੂੰ ਆਸ ਆ ਮੁੱਖ ਮੰਤਰੀ ਸਾਹਿਬ ਕਿ ਦੀਵੇ ਥੱਲੇ ਨੇਹਰਾ ਹੁੰਦਾ ਤੁਹਾਨੂੰ ਨਹੀਂ ਸੱਚ ਦੱਸਦੇ ਅਫਸਰ ਤੁਹਾਡੇ ਤੱਕ ਨਹੀਂ ਗੱਲ ਪਹੁੰਚਦੀ ਅੱਜ ਅੱਖੀ ਸਾਹਮਣੇ ਆ ਥਾਣੇਦਾਰ ਵੀ ਸਾਹਮਣੇ ਆ ਤੇ ਉਹ ਖੱਡ ਵੀ ਸਾਹਮਣੇ ਚੱਲਦੀ ਪਈ ਆ ਮੈਂ ਜੀਰੇ ਵਾਲੇ ਪੁਲ ਦੇ ਉੱਤੇ ਹਰੀਕੇ ਪੱਤਨ ਦੇ ਉੱਤੇ ਖੜਾ ਧੰਨਵਾਦ ਮੈਨੂੰ ਆਸ ਆ ਤੁਸੀਂ ਐਕਸ਼ਨ ਲ